ਸੰਗਤ ਮੰਡੀ ਦੇ ਡੀਪੂ ਹੋਲਡਰ ਤੇ ਕਾਰਡ ਧਾਰਕਾਂ ਨੇ ਪੈਸੇ ਲੈ ਕੇ ਪਰਚੀਆਂ ਕੱਟਣ ਦੇ ਲਾਏ ਗੰਭੀਰ ਦੋਸ਼, ਕੀਤੀ ਸ਼ਿਕਾਇਤ। ਮੌਕੇ ਤੇ ਪਹੁੰਚਿਆ ਇੰਸਪੈਕਟਰ, ਕਾਰਡ ਧਾਰਕਾਂ ਦੇ ਬਿਆਨ ਕੀਤੇ ਕਲਮਬੰਦ। ਡੀਪੂ ਹੋਲਡਰ ਨੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ। ਦੱਸ ਦਈਏ ਕਿ ਅੱਜ ਸੰਗਤ ਮੰਡੀ ਦੇ ਡੀਪੂ ਹੋਲਡਰ ਨੇ ਕਾਰਡ ਧਾਰਕਾਂ ਨੇ ਡੀਪੂ ਹੋਲਡਰ ਤੇ ਪੈਸੇ ਲੈ ਕੇ ਪਰਚੀਆਂ ਕੱਟਣ ਦੇ ਗੰਭੀਰ ਦੋਸ਼ ਲਾਉਂਦੇ ਹੋਏ ਸਬੰਧਤ ਵਿਭਾਗ ਕੋਲ ਸ਼ਿਕਾਇਤ ਕੀਤੀ। ਇਸ ਮੌਕੇ ਫੌਰੀ ਕਾਰਵਾਈ ਕਰਦੇ ਹੋਏ ਸਬੰਧਤ ਇੰਸਪੈਕਟਰ ਵੱਲੋਂ ਕਾਰਡ ਧਾਰਕਾਂ ਕੋਲ ਪਹੁੰਚ ਕੇ ਇਹਨਾਂ ਦੇ ਬਿਆਨ ਕਲਮਬੰਦ ਕੀਤੇ ਗਏ। ਇਸ ਮੌਕੇ ਕਾਰਡ ਧਾਰਕਾਂ ਨੇ ਕਿਹਾ ਹੈ ਕਿ ਡੀਪੂ ਹੋਲਡਰ ਵੱਲੋਂ ਪੈਸੇ ਲੈ ਕੇ ਕਣਕ ਦੀਆਂ ਪਰਚੀਆਂ ਕੱਟੀਆਂ ਜਾਂਦੀਆਂ ਹਨ, ਜਿਸ ਕਾਰਨ ਸਾਡੇ ਗਰੀਬ ਲੋਕਾਂ ਦੀਆਂ ਜੇਬਾਂ ਤੇ ਬੋਝ ਪੈ ਰਿਹਾ ਹੈ। ਇਹਨਾਂ ਕਾਰਡ ਧਾਰਕਾਂ ਨੇ ਡੀਪੂ ਹੋਲਡਰ ਖਿਲਾਫ ਕਾਰਵਾਈ ਦੀ ਮੰਗ ਕੀਤੀ। ਬਿਆਨ ਦਰਜ ਕਰ ਰਹੇ ਇੰਸਪੈਕਟਰ ਪਰਮਿੰਦਰ ਸਿੰਘ ਨੇ ਕਿਹਾ ਹੈ ਕਿ ਇਹਨਾਂ ਕਾਰਡ ਧਾਰਕਾਂ ਦੇ ਬਿਆਨ ਦਰਜ ਕਰਕੇ ਉੱਚ ਅਧਿਕਾਰੀਆਂ ਤੱਕ ਪਹੁੰਚਦੇ ਕਰ ਦਿੱਤੇ ਜਾਣਗੇ ਅਤੇ ਕਾਨੂੰਨ ਮੁਤਾਬਕ ਹੀ ਕਾਰਵਾਈ ਕੀਤੀ ਜਾਵੇਗੀ। ਇਸ ਬਾਰੇ ਜਦੋਂ ਡੀਪੂ ਹੋਲਡਰ ਦਾ ਪੱਖ ਜਾਣਨਾ ਚਾਹਿਆ ਤਾਂ ਉਹਨਾਂ ਕਿਹਾ ਹੈ ਕਿ ਜੋ ਇਹ ਦੋਸ਼ ਲਾਏ ਜਾ ਰਹੇ ਹਨ, ਇਹ ਬਿਲਕੁਲ ਹੀ ਬੇਬੁਨਿਆਦ ਹਨ। ਇਸ ਵਿੱਚ ਕਿਸੇ ਵੀ ਕਿਸਮ ਦੀ ਕੋਈ ਸੱਚਾਈ ਨਹੀਂ ਹੈ। ਇਹ ਸਿਰਫ ਮੇਰਾ ਅਕਸ ਖਰਾਬ ਕਰਨ ਲਈ ਸ਼ਿਕਾਇਤ ਕੀਤੀ ਗਈ ਹੈ ਅਤੇ ਮੇਰੇ ਤੇ ਦੋਸ਼ ਲਾਏ ਜਾ ਰਹੇ ਹਨ।
ਅਸੀਂ ਤਾਂ ਜੀ ਇਹ ਕਹਿਣਾ ਚਾਹੁੰਦੇ ਆ ਵੀ ਜਦੋਂ ਸਾਡੇ ਕੋਲੇ ਵੀਡੀਓ ਆਈ ਹੈ, ਉਹਦੇ ਵਿੱਚ ਆਏ ਆ ਵੀ ਪੈਸੇ ਲੈਂਦੇ 50-50 ਰੁਪਏ, ਆਪਣੇ ਬੰਦਿਆਂ ਦੀ ਪਰਚੀ ਕੱਟ ਦਿੰਦੇ ਆ। ਜਦੋਂ ਕੋਈ ਇੱਧਰ ਦੇ ਜਾਂਦੇ ਆ ਵੀ ਜਾਂ ਹੋਰ ਜਾਂਦੇ, ਉਹਨਾਂ ਦੀ ਪਰਚੀ ਨਹੀਂ ਕੱਟਦੇ। ਉਹਨਾਂ ਨੂੰ ਕਹਿੰਦੇ ਵੀ 50-50 ਰੁਪਏ ਦਿਓ ਵੀ ਫਿਰ ਅਸੀਂ ਪਰਚੀ ਕੱਟਾਂਗੇ। ਗਰੀਬ ਬੰਦੇ ਕਿੱਥੋਂ 50-50 ਰੁਪਏ ਦੇਣਗੇ? ਆਪ ਦਾ ਮਸਾਂ ਗਰੀਬ ਗੁਜ਼ਾਰਾ ਕਰਦੇ ਆ ਸਰ। ਸਾਨੂੰ ਤਾਂ ਬਸ ਇਹ ਆ ਵੀ ਸਾਨੂੰ ਫੋਨ ਕਰਨਾ ਚਾਹੀਦਾ ਇੱਥੇ, ਵੀ ਪੈਸੇ ਨਹੀਂ ਲੈਣੇ ਚਾਹੀਦੇ ਕਿਸੇ ਕੋਲੋਂ ਵੀ। ਵੀ ਸਾਡੇ ਕੋਲੇ ਫੋਨ ਆਉਣਾ ਚਾਹੀਦਾ ਵੀ ਮੈਂ ਡਿਪੂ ਦੀ ਵੀ ਹੈਗੀ ਆ ਜੀ ਪ੍ਰਧਾਨ, ਤੇ ਸਾਡੇ ਕੋਲੇ ਫੋਨ ਆਉਣਾ ਚਾਹੀਦਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਵੀ ਪੈਸੇ ਨਹੀਂ ਲੈਣੇ ਚਾਹੀਦੇ, ਕਿਸੇ ਕੋਲੋਂ ਵੀ ਨਹੀਂ ਲੈਣੇ ਚਾਹੀਦੇ। ਜਿਵੇਂ ਸਾਨੂੰ ਰਾਸ਼ਨ ਆਂਦਾ, ਉਵੇਂ ਰਾਸ਼ਨ ਮਿਲਣਾ ਚਾਹੀਦਾ।
ਫੋਨ ਕਰਨਾ ਚਾਹੀਦਾ।
मेरा नाम पवन कुमार सन ऑफ श्री दयाराम, संगत मंडी वासी रहने वाला, पीरखाना वाली गली का। मैं मांग करता हूँ सबसे पहले तो कि जो पैसे लेके पर्ची काटी गई है पीरखाना वाली गली के अंदर, उसके ऊपर कार्रवाई करी जाए, उसका डिपो रिजेक्ट कराया जाए। सबसे फर्स्ट मेरी यही है। दूसरी बात यह है, जब अगर वो पर्ची लेके पैसे लेके पर्ची काट रहा है, वो किसके कहने पे पर्ची काटने आया घर पे? किसने भेजा उसको पर्ची काटने के लिए घर पे? उसकी जानकारी होनी चाहिए, उसकी कार्रवाई होनी चाहिए पूरी। किसी के कहने पे, इंस्पेक्टर साहब के कहने पे आया है या कोई ऊपर से कोई अफसर है, कोई एमएलए है, कोई मंत्री का फ़ोन आया उसके पास, किसका फ़ोन आया, किसकी अगुवाई में आया वो, इसका पूरी जांच होनी चाहिए।
ਕੀ ਮੰਗ ਕਰਦੇ ਹੋ?
मैं मांग करता हूँ कि उसका डिपो तो रिजेक्ट कराया जाए सबसे पहले तो, और उसको बनती कार्रवाई करी जाए। और जो लेडीज पैसे पकड़ रही है, उससे भी पूछा जाए किसने कहा था पैसे पकड़ने के लिए, किसकी वजह से पैसे पकड़ रही है? वो कहते मैं पैसे नहीं पकड़ रही हूँ, तो क्यों पकड़े? मैं खुद पर्ची कटाने के लिए गया था, मेरी पर्ची नहीं काटी डिपो होल्डर ने। अब मेरे को बोला गया कि ऑनलाइन में आ जाना वाटर हाउस के अंदर, वहाँ पर्ची कटेगी। जो यहाँ पैसे दे उसे कटेगी। जहाँ वहाँ लेडीज और मेरे साथ लड़ने लगी, झगड़ा करने लगी, अब तूने आके नहीं यहाँ रोला मचा दिया, हमारी पर्ची नहीं कटने दे रहा। मैंने कहा कि पर्ची कटेगी, फ्री कटाओ या कटा दूंगा सबकी, लेकिन पैसे लेके किसी नहीं कटने दूंगा। मैं आम आदमी पार्टी का 2014 का वर्कर हूँ, आज का वर्कर नहीं, 2014 का वर्कर हूँ मैं आम आदमी पार्टी का। अमित रतन एमएलए बना, उसका भी एजेंट मैं पोलिंग एजेंट बना।
आप मांग क्या करते हो?
मैं मांग करता हूँ डिपो होल्डर के खिलाफ कार्रवाई हुई जाए।
ਹਾਂਜੀ, ਇੱਕ ਸ਼ਿਕਾਇਤ ਆਈ ਹੈ ਜੀ ਸੰਗਤ ਮੰਡੀ ਦੀ ਵੀ ਡਿਪੂ ਹੋਲਡਰ ਪੈਸੇ ਲੈ ਕੇ ਪਰਚੀਆਂ ਕੱਟ ਰਿਹਾ ਸੀ। ਉਸ ਦੀ ਪੜਤਾਲ ਵਾਸਤੇ ਇੱਥੇ ਅਸੀਂ ਲੋਕਾਂ ਦੇ ਬਿਆਨ ਲੈਣ ਆਏ ਹਾਂਗੇ ਤੇ ਬਿਆਨ ਲੈ ਰਹੇ ਹਾਂਗੇ। ਲਗਾਤਾਰ ਦੱਸ ਰਹੇ ਆ ਲੋਕ, ਜੋ ਵੀ ਗੱਲ ਨਿਕਲੀ ਜਾਂ ਜੋ ਵੀ ਹੋਈ ਉਹ ਅੱਗੇ ਰਿਪੋਰਟ ਭੇਜੀ ਜਾਊਗੀ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਲੋਕਾਂ ਨੇ ਬਿਆਨ ਦਿੱਤੇ ਵੀ ਪੈਸੇ ਲੈ ਰਹੇ?
ਲੋਕਾਂ ਨੇ ਬਿਆਨ ਦਿੱਤੇ ਵੀ ਪੈਸੇ ਲੈ ਕੇ ਪਰਚੀਆਂ ਕੱਟੀਆਂ ਜਾ ਰਹੀਆਂ ਸੀ ਤੇ ਪਰ ਉਹਨਾਂ ਨੇ ਪੈਸੇ ਨਹੀਂ ਦਿੱਤੇ ਤੇ ਉਹਨਾਂ ਦੀਆਂ ਪਰਚੀਆਂ ਨਹੀਂ ਕੱਟੀਆਂ ਗਈਆਂ ਗੀਆਂ। ਇਹ ਬਿਆਨ ਦੇ ਰਹੇ ਆ ਉਹ ਲੋਕ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਤਾਂ ਰਿਪੋਰਟ ਬਣ ਰਹੀ ਹੈ ਜੀ, ਡੀਐਫਸੀ ਸਾਹਿਬ ਨੂੰ ਭੇਜਾਂਗੇ, ਜੋ ਵੀ ਬਣਦੀ ਰਿਪੋਰਟ ਹੋਊਗੀ ਉਹ ਕੀਤੀ ਹੋ ਜੂਗੀ, ਕੀਤੀ ਜਾਊ, ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਦਿੱਤੀ ਜਾਊਗੀ ਜੀ।
ਮੇਰਾ ਨਾਮ ਸੁਖਵਿੰਦਰ ਕੁਮਾਰ ਹੈ ਜੀ, ਪਿੰਡ ਮੇਰਾ ਫੁੱਲੂ ਮਿੱਠੀ ਹੈ ਜੀ। ਸੰਗਤ ਮੰਡੀ ਦਾ ਮੇਰੇ ਕੋਲ ਡੀਪੂ ਹੈ ਜੀ।
ਤੁਹਾਡੇ ਤੇ ਇਲਜ਼ਾਮ ਲੱਗਿਆ ਤੁਸੀਂ 50-50 ਰੁਪਏ ਦੇ ਪਰਚੀਆਂ ਕੱਟ ਰਹੇ ਹੋ।
ਹਾਂਜੀ, ਇਹ ਇਲਜ਼ਾਮ ਬਿਲਕੁਲ ਝੂਠਾ ਜੀ। ਇਹ ਕਈ ਪਾਰਟੀ ਵਰਕਰ ਆ ਕੇ ਆਪ ਦਾ ਨਾਮ ਕਮਾਉਣ ਦੇ ਮਾਰੇ ਨਜਾਇਜ਼ ਵੀਡੀਓ ਬਣਾਉਂਦੇ ਜੀ, ਲੋਕਾਂ ਨੂੰ ਪਰੇਸ਼ਾਨ ਕਰਾਉਂਦੇ ਆ ਜੀ। ਨਾ ਸਾਨੂੰ ਪਰਚੀਆਂ ਕੱਟਣ ਦਿੰਦੇ ਆ ਜੀ। ਕਦੇ ਕਹਿ ਦਿੰਦੇ ਤੂੰ ਗਲਤ ਪਰਚੀਆਂ ਕੱਟਦਾ, ਕਦੇ ਕਿਵੇਂ ਕਦੇ ਕਿਵੇਂ ਕਰਕੇ ਐਲੀਗੇਸ਼ਨ ਲਾਉਂਦੇ ਆ ਜੀ। ਮੈਂ ਨਾ ਤਾਂ ਕਿਸੇ ਤੋਂ 50 ਰੁਪਏ ਲਏ ਆ ਜੀ, ਨਾ ਮੈਂ ਕਿਸੇ ਕਾਰਡ ਵਾਲੇ ਨੂੰ ਕਿਹਾ ਵੀ ਮੈਂ 50 ਰੁਪਏ। ਮੈਂ ਇਹ ਗੱਲ ਕਹੀ ਵੀ ਕਣਕ ਫ੍ਰੀ ਆਈ ਹੈ ਜੀ, ਮੈਂ ਫ੍ਰੀ ਵੰਡੂਗਾ ਜੀ। ਮੈਨੂੰ ਕਿਸੇ ਨੇ ਪੁੱਛਿਆ ਵੀ ਪੈਸਿਆਂ ਵਾਲੀ ਕਣਕ ਹੈ, ਫ੍ਰੀ ਵਾਲੀ ਹੈ? ਮੈਂ ਜੀ ਇਹ ਬਿਲਕੁਲ ਫ੍ਰੀ ਵਾਲੀ ਕਣਕ ਹੈ ਜੀ। ਮੈਂ ਫ੍ਰੀ ਕਣਕ ਪਰਚੀਆਂ ਕੱਟੀਆਂ ਜੀ। ਜੇ ਮੈਂ 50 ਰੁਪਏ ਲੈ ਲੈਂਦਾ ਤਾਂ ਮੈਂ ਗੁਨਾਹਗਾਰ ਹੋਊਂਗਾ ਜੀ।